ਹਾਂਜੀ ਪਿਆਰੇ ਵਿਦਿਆਰਥੀਓ, ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਸਤਿ ਸ੍ਰੀ ਅਕਾਲ ਜੀ। ਤਾਂ ਅੱਜ ਆਪਾਂ ਪੰਜਾਬ ਜੀਕੇ ਕਰਦੇ ਹਾਂ ਜੀ। ਪੰਜਾਬ ਜੀਕੇ ਆਪਾਂ ਕੱਲ੍ਹ ਪੜ੍ਹੇ ਸੀ ਤੀਸਰੇ ਗੁਰੂ ਸਾਹਿਬਾਨ, ਤਾਂ ਅੱਜ ਆਪਾਂ ਕੀ ਪੜ੍ਹਨਾ ਹੈਗਾ? ਚੌਥੇ ਗੁਰੂ ਸਾਹਿਬ। ਠੀਕ ਹੈ, ਚੌਥੇ ਗੁਰੂ ਜੀ ਆਪਣੇ ਕਿਹੜੇ ਸੀ? ਸ਼੍ਰੀ ਗੁਰੂ ਰਾਮਦਾਸ ਜੀ। ਸ਼੍ਰੀ ਗੁਰੂ ਰਾਮਦਾਸ ਜੀ ਚੌਥੇ ਗੁਰੂ ਸੀ ਆਪਣੇ। ਤਾਂ ਅੱਜ ਆਪਾਂ ਉਹਨਾਂ ਬਾਰੇ ਪੜ੍ਹਦੇ ਹਾਂ ਜੀ। ਚਲੋ, ਪਹਿਲਾਂ ਆਪਾਂ ਥੋੜ੍ਹਾ ਜਿਹਾ ਚਾਨਣਾ ਪਾਉਣਾ ਜੀ ਤੁਹਾਨੂੰ। ਸ਼੍ਰੀ ਗੁਰੂ ਰਾਮਦਾਸ ਜੀ ਦਾ ਜਨਮ ਹੋਇਆ ਸੀ 24 ਸਤੰਬਰ 1534 ਈਸਵੀ। 24 ਸਤੰਬਰ 1534 ਈਸਵੀ ਨੂੰ ਕਿੱਥੇ ਹੋਇਆ ਸੀ? ਚੂਨਾ ਮੰਡੀ, ਚੂਨਾ ਮੰਡੀ ਲਾਹੌਰ ਵਿੱਚ। ਚੂਨਾ ਮੰਡੀ 'ਚ ਹੋਇਆ ਸੀਗਾ ਜੀ, ਕੋਈ ਮੰਡੀ ਸੀ ਚੂਨਾ ਮੰਡੀ ਲਾਹੌਰ 'ਚ, ਤਾਂ ਉਹਨਾਂ ਦਾ ਜਨਮ ਉੱਥੇ ਹੋਇਆ ਸੀ। ਤਾਂ ਪਹਿਲਾਂ ਉਹਨਾਂ ਦਾ ਨਾਮ ਕੀ ਸੀ ਸ਼੍ਰੀ ਗੁਰੂ ਰਾਮਦਾਸ ਜੀ ਦਾ? ਭਾਈ ਜੇਠਾ ਜੀ। ਪਹਿਲਾ ਨਾਮ ਸੀਗਾ ਭਾਈ ਜੇਠਾ ਜੀ ਸ਼੍ਰੀ ਗੁਰੂ ਰਾਮਦਾਸ ਜੀ ਦਾ। ਚਲੋ ਬੇਟਾ ਅੱਗੇ। ਅੱਗੇ ਉਹਨਾਂ ਦੇ ਪਿਤਾ ਜੀ ਦਾ ਨਾਮ ਸੀ ਹਰੀਦਾਸ ਜੀ ਤੇ ਮਾਤਾ ਜੀ ਦਾ ਨਾਮ ਸੀ ਦਇਆ ਕੌਰ ਤੇ ਪਤਨੀ ਦਾ ਨਾਮ ਸੀ ਬੀਬੀ ਭਾਨੀ ਜੀ। ਕਲੀਅਰ ਪੁੱਤ? ਅੱਗੇ ਅੱਗੇ ਉਹਨਾਂ ਦੇ ਪੁੱਤਰ ਸੀ ਪ੍ਰਿਥਵੀ ਚੰਦ ਜੀ ਤੇ ਮਹਾਦੇਵ ਜੀ ਤੇ ਅਰਜਨ ਦੇਵ ਜੀ। ਤਿੰਨ ਪੁੱਤਰ ਸਨ ਉਹਨਾਂ ਦੇ। ਸ੍ਰੀ ਗੁਰੂ ਰਾਮਦਾਸ ਜੀ ਦੇ ਤਿੰਨ ਬੇਟੇ ਸਨ। ਉਹਨਾਂ ਦੇ ਨਾਮ ਬੇਟਾ ਪ੍ਰਿਥਵੀ ਚੰਦ ਜੀ, ਮਹਾਦੇਵ ਜੀ ਅਤੇ ਅਰਜਨ ਦੇਵ ਜੀ। ਚਲੋ ਅੱਗੇ। 7 ਸਾਲ ਦੀ ਉਮਰ ਵਿੱਚ ਗੁਰੂ ਜੀ ਦੇ ਮਾਤਾ ਪਿਤਾ ਦਾ ਦੇਹਾਂਤ ਹੋ ਗਿਆ। ਜਿਹੜੇ ਆਪਣੇ ਸ੍ਰੀ ਗੁਰੂ ਰਾਮਦਾਸ ਜੀ ਸੀ, ਉਹਨਾਂ ਦੇ ਮਾਤਾ ਪਿਤਾ ਦਾ 7 ਸਾਲ ਦੇ ਸੀਗੇ ਗੁਰੂ ਸਾਹਿਬ ਜਦੋਂ ਉਹਨਾਂ ਦੇ ਮਾਤਾ ਪਿਤਾ ਦਾ ਦੇਹਾਂਤ ਹੋ ਗਿਆ। ਅੱਗੇ ਜੀ, ਤਾਂ ਉਹਨਾਂ ਦਾ ਪਾਲਣ ਪੋਸ਼ਣ ਉਹਨਾਂ ਦੀ ਨਾਨੀ ਨੇ ਬਾਸਰਕੇ ਪਿੰਡ ਵਿੱਚ ਕੀਤਾ। ਠੀਕ ਹੈ, ਉਹਨਾਂ ਦਾ ਜਿਹੜਾ ਪਾਲਣ ਪੋਸ਼ਣ ਸੀਗਾ ਫਿਰ ਕਿੱਥੇ ਕੀਤਾ? ਬਾਸਰਕੇ ਪਿੰਡ, ਉਹਨਾਂ ਦੀ ਨਾਨੀ ਜੀ ਨੇ। ਚਲੋ ਅੱਗੇ, 12 ਸਾਲ ਦੀ ਉਮਰ ਵਿੱਚ ਜਥੇ ਨਾਲ ਰਲ ਕੇ ਗੋਇੰਦਵਾਲ ਸਾਹਿਬ ਜਾਂਦੇ ਹਨ। ਗੁਰੂ ਸਾਹਿਬ ਜੀ ਨੇ ਕੀ ਕੀਤਾ ਫਿਰ? ਜਦੋਂ 12 ਸਾਲ ਦੀ ਉਮਰ ਹੋਈ ਆਪਣੇ ਸ੍ਰੀ ਗੁਰੂ ਰਾਮਦਾਸ ਜੀ ਦੀ, ਤਾਂ ਉਹਨਾਂ ਨੇ ਕੀ ਕੀਤਾ? ਜਥੇ ਨਾਲ ਰਲ ਕੇ ਕਿੱਥੇ ਚਲੇ ਗਏ ਆਪਣਾ? ਗੋਇੰਦਵਾਲ ਸਾਹਿਬ। ਗੋਇੰਦਵਾਲ ਸਾਹਿਬ ਜਾ ਕੇ ਉਹਨਾਂ ਨੇ ਕੀ ਕੀਤਾ? ਗੋਇੰਦਵਾਲ ਸਾਹਿਬ ਚਲੇ ਗਏ ਤਾਂ ਗੁਰੂ ਜੀ ਦੀ ਸੇਵਾ ਵਿੱਚ ਲੱਗ ਜਾਂਦੇ ਨੇ। ਤਾਂ ਉੱਥੇ ਕੀ ਸੀ? ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਸੀਗੇ ਆਪਣੇ, ਹਨਾ? ਗੋਇੰਦਵਾਲ ਸਾਹਿਬ ਉਹਨਾਂ ਨੇ ਵਸਾਇਆ ਸੀ। ਤਾਂ ਉੱਥੇ ਕੀ ਕਰਦੇ ਆ ਉਹ ਗੁਰੂ ਰਾਮਦਾਸ ਜੀ? ਗੁਰੂ ਅਮਰਦਾਸ ਜੀ ਦੀ ਸੇਵਾ 'ਚ ਜਾ ਕੇ ਲੱਗ ਜਾਂਦੇ ਆ। ਤਾਂ ਫਿਰ ਅੱਗੇ ਕੀ ਹੁੰਦਾ ਬੇਟਾ? ਅੱਗੇ ਉਹਨਾਂ ਨੂੰ ਗੁਰਤਾ ਗੱਦੀ ਮਿਲਦੀ ਹੈ 1574 ਈਸਵੀ 'ਚ। ਤਾਂ ਕਿੰਨੇ ਟਾਈਮ ਤੱਕ ਮਿਲਦੀ ਹੈ? 1574 ਤੋਂ 1581 ਤੱਕ ਜੀ। ਕਲੀਅਰ ਬੇਟਾ? ਤੇ 1534 ਚ ਉਹਨਾਂ ਦਾ ਜਨਮ ਹੋਇਆ ਸੀਗਾ। ਚਲੋ ਅੱਗੇ। ਅੱਗੇ ਗੁਰੂ ਰਾਮਦਾਸ ਜੀ ਨੇ ਉਸ ਜ਼ਮੀਨ ਤੇ ਜੋ ਉਹਨਾਂ ਦੀ ਪਤਨੀ ਨੂੰ, ਠੀਕ ਹੈ, ਗੁਰੂ ਰਾਮਦਾਸ ਜੀ ਨੇ ਕੀ ਕੀਤਾ? ਜਿਹੜੀ ਜ਼ਮੀਨ ਉਹਨਾਂ ਦੀ ਪਤਨੀ ਨੂੰ ਅਕਬਰ ਨੇ ਦਿੱਤੀ ਸੀ, ਉਹਦੇ ਤੇ ਕੀ ਕਰਵਾਇਆ? ਤਲਾਬ ਦਾ ਨਿਰਮਾਣ ਕਰਵਾਤਾ। ਕਿਉਂ? ਤੁਹਾਨੂੰ ਦੱਸਦਾ ਮੈਂ, ਕਿਉਂਕਿ ਜਿਹੜੇ ਬੀਬੀ ਭਾਨੀ ਜੀ ਸੀ, ਹਨਾ, ਤਾਂ ਉਹ ਕੀ ਸੀ? ਆਪਣੇ ਗੁਰੂ ਅਮਰਦਾਸ ਜੀ ਦੀ ਬੇਟੀ ਸਨ ਜੀ। ਤਾਂ ਉਹਨਾਂ ਦੀ ਮੈਰਿਜ ਕਿਹਦੇ ਨਾਲ ਹੋਈ ਸੀ? ਸ਼੍ਰੀ ਗੁਰੂ ਰਾਮਦਾਸ ਜੀ ਨਾਲ। ਤਾਂ ਸ਼੍ਰੀ ਗੁਰੂ ਰਾਮਦਾਸ ਜੀ ਨਾਲ ਮੈਰਿਜ ਹੋਈ ਸੀ ਨਾ, ਤਾਂ ਆਪਾਂ ਕੱਲ ਪੜ੍ਹਿਆ ਸੀ ਕਿ ਵੀ ਗੁਰੂ ਅਮਰਦਾਸ ਜੀ ਦੀ ਬੇਟੀ ਸੀ ਜਿਹੜੇ, ਤਾਂ ਉਹਨਾਂ ਨੂੰ ਨਾ ਜ਼ਮੀਨ ਦਿੱਤੀ ਸੀ ਅਕਬਰ ਨੇ, ਉਹਨਾਂ ਦੇ ਨਾਮ ਕਰਵਾਈ ਸੀ। ਤਾਂ ਫਿਰ ਉਸ ਤੋਂ ਬਾਅਦ ਚ ਗੁਰੂ ਰਾਮਦਾਸ ਜੀ ਨੇ ਉਹੀ ਜ਼ਮੀਨ ਤੇ ਕੀ ਕੀਤਾ ਸੀ? ਤਲਾਬ ਦਾ ਨਿਰਮਾਣ ਕਰਵਾਤਾ ਸੀ। ਅੱਗੇ ਸ਼ਹਿਰ, ਉਹਨਾਂ ਨੇ ਸ਼ਹਿਰ ਕਿਹੜਾ ਵਸਾਇਆ ਸੀ ਬੇਟਾ? ਗੁਰੂ ਕਾ ਚੱਕ ਰਾਮਦਾਸਪੁਰ, ਤੇ ਜਿਹਨੂੰ ਅੱਜ ਕੱਲ੍ਹ ਆਪਾਂ ਕੀ ਕਹਿੰਦੇ ਆ? ਸ਼੍ਰੀ ਅੰਮ੍ਰਿਤਸਰ ਸਾਹਿਬ। ਠੀਕ ਹੈ ਬੇਟਾ? ਤਾਂ ਅੱਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਸਥਾਪਨਾ ਕਦੋਂ ਹੋਈ ਸੀ ਆਪਣੀ? 1577 ਈਸਵੀ ਚ। ਆ ਬੇਟਾ ਨੋਟ ਕਰਨ ਵਾਲੀਆਂ ਚੀਜ਼ਾਂ ਗਈਆਂ। ਅੱਗੇ ਅੱਗੇ ਕੀ ਹੋਇਆ? ਸਰੋਵਰਾਂ ਦੀ ਖੁਦਾਈ। ਉਹਨਾਂ ਨੇ ਦੋ ਸਰੋਵਰਾਂ ਦੀ ਖੁਦਾਈ ਕਰਵਾਈ ਸੀਗੀ ਸ਼੍ਰੀ ਗੁਰੂ ਰਾਮਦਾਸ ਜੀ ਨੇ। ਕਿਹੜੇ ਕਿਹੜੇ ਸਰੋਵਰ ਦੀ? ਅੰਮ੍ਰਿਤਸਰ ਸਰੋਵਰ ਤੇ ਸੰਤੋਖ ਸਰੋਵਰ। ਠੀਕ ਹੈ? ਇਹ ਦੋ ਸਰੋਵਰਾਂ ਦੀ ਜਦੋਂ ਖੁਦਾਈ ਚੱਲ ਰਹੀ ਸੀ, ਤਾਂ ਉਹਨਾਂ ਦਾ ਵੀ ਮਤਲਬ ਜਿਵੇਂ ਆਪਾਂ ਹੁਣ ਖੁਦਾਈ ਕਰਵਾਉਣੇ, ਆਪਾਂ ਕਿਸੇ ਨੂੰ ਜ਼ਿੰਮੇਵਾਰੀ ਦਿੰਦੇ ਹਾਂ, ਹਨਾ, ਅੱਗੇ, ਤਾਂ ਉਹਨਾਂ ਨੇ ਜ਼ਿੰਮੇਵਾਰੀ ਕਿਹਨੂੰ ਦਿੱਤੀ ਸੀ? ਬਾਬਾ ਬੁੱਢਾ ਜੀ ਨੂੰ। ਬਾਬਾ ਬੁੱਢਾ ਜੀ ਜਿਹੜੇ ਆਪਣੇ ਹੈੱਡ ਗ੍ਰੰਥੀ ਸੀਗੇ, ਹਨਾ, ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਜੀ ਬਣਿਆ। ਤਾਂ ਬਾਬਾ ਬੁੱਢਾ ਜੀ ਦੀ ਜ਼ਿੰਮੇਵਾਰੀ ਹੇਠਾਂ ਹੀ ਇਹ ਸਰੋਵਰਾਂ ਦੀ ਖੁਦਾਈ ਹੋਈ ਸੀਗੀ। ਕਲੀਅਰ ਬੇਟਾ? ਆ ਕੱਲੀਆਂ ਕੱਲੀਆਂ ਚੀਜ਼ਾਂ ਨੂੰ ਤੁਸੀਂ ਐਵੇਂ ਹੀ ਲਿਖਣੀਆਂ ਜਿਵੇਂ ਮੈਂ ਲਿਖੀਆਂ, ਤੁਹਾਨੂੰ ਦੱਸੀਆਂ, ਹਨਾ, ਤੇ ਐਵੇਂ ਕੱਲੀਆਂ ਕੱਲੀਆਂ ਚੀਜ਼ਾਂ ਨੋਟ ਕਰਨੀਆਂ ਗੁਰੂ ਜੀ ਸਾਹਿਬ ਬਾਰੇ। ਤਾਂ ਐਵੇਂ ਤੁਸੀਂ ਸਾਰੀਆਂ ਆਪਣੇ ਨੋਟਬੁੱਕ ਤੇ ਨੋਟ ਕਰਨੀਆਂ ਹੈਗੀਆਂ, ਤਾਂ ਫਿਰ ਕੱਲੀ ਕੱਲੀ ਚੀਜ਼ ਨੂੰ ਯਾਦ ਕਰਨਾ ਹੈਗਾ ਬੇਟਾ। ਚਲੋ ਅੱਗੇ ਮੈਂ ਤੁਹਾਨੂੰ ਹੋਰ ਕਰਵਾਉਣਾ ਗਾ। ਚਲੋ ਚਲੋ ਬੇਟਾ, ਆਪਾਂ ਅੱਗੇ ਕਰਦੇ ਹਾਂ। ਚਲੋ ਜੀ, ਅੱਗੇ ਕੀ ਹੋਇਆ? ਅੱਗੇ ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ ਬਾਬਾ ਸ਼੍ਰੀ ਚੰਦ ਜੀ ਨੂੰ ਮਿਲਣ ਤੇ ਉਦਾਸੀ ਮੱਤ ਨਾਲ ਸਮਝੌਤਾ ਕੀਤਾ। ਠੀਕ ਹੈ ਜੀ। ਅੱਗੇ ਕੀ ਸੀ? ਆਪਣੇ ਜਿਹੜੇ ਤੀਸਰੇ ਗੁਰੂ ਸੀ ਨਾ, ਸ਼੍ਰੀ ਗੁਰੂ ਅਮਰਦਾਸ ਜੀ, ਤਾਂ ਉਹਨਾਂ ਨੇ ਕੀ ਕੀਤਾ ਸੀ? ਉਦਾਸੀ ਮੱਤ ਦਾ ਖੰਡਨ ਕੀਤਾ ਸੀ। ਤੇ ਅੱਗੇ ਆਪਣੇ ਸ਼੍ਰੀ ਗੁਰੂ ਰਾਮਦਾਸ ਜੀ, ਹਨਾ, ਜਿਨ੍ਹਾਂ ਨੂੰ ਆਪਾਂ ਭਾਈ ਜੇਠਾ ਜੀ ਵੀ ਕਹਿੰਦੇ ਸੀ, ਤਾਂ ਉਹਨਾਂ ਨੇ ਕੀ ਕੀਤਾ ਸੀਗਾ? ਸਮਝੌਤਾ ਕਰਾਤਾ ਸੀ। ਇੱਥੇ ਪਤਾ ਜੀ ਕੀ ਹੋਇਆ? ਇੱਥੇ ਬਹੁਤ ਹੀ ਸੋਹਣੀ ਗੱਲ ਆ, ਸੁਣਨ ਵਾਲੀ ਗੱਲ ਆ, ਮਤਲਬ ਬਹੁਤ ਭਾਵੁਕ ਭਰੀ ਐਂਡ ਵੀ ਇੱਥੇ ਆਪਾਂ ਗੁਰੂ ਜੀ ਨੂੰ ਦੇਖਣਾ, ਆਪਣੇ ਗੁਰੂ ਜੀ ਕਿੰਨੇ ਵਧੀਆ ਘੈਂਟ ਗੁਰੂ ਸਨ। ਠੀਕ ਹੈ ਜੀ। ਚਲੋ ਇੱਥੇ ਕੀ ਹੋਇਆ ਜੀ? ਜਦੋਂ ਬਾਬਾ ਸ਼੍ਰੀ ਚੰਦ ਜੀ ਨਾ ਗੁਰੂ ਰਾਮਦਾਸ ਜੀ ਨੂੰ ਮਿਲਣ ਆਏ, ਕਿਸੇ ਨੇ ਦੱਸਿਆ ਬਾਬਾ ਸ਼੍ਰੀ ਚੰਦ ਜੀ ਨੂੰ ਵੀ ਗੁਰੂ ਰਾਮਦਾਸ ਜੀ ਐਵੇਂ ਆ, ਗੁਰੂ ਰਾਮਦਾਸ ਜੀ ਐਵੇਂ ਆ, ਤਾਂ ਉਹਨਾਂ ਨੂੰ ਉਦੋਂ ਭਾਈ ਜੇਠਾ ਜੀ ਵੀ ਕਹਿੰਦੇ ਸੀ, ਹਨਾ, ਪਹਿਲਾਂ ਵੀ ਜੇਠਾ ਐਵੇਂ ਆ, ਜੇਠਾ ਐਵੇਂ ਆ। ਤਾਂ ਅੱਗੇ ਜਦੋਂ ਗੁਰੂ ਰਾਮਦਾਸ ਜੀ ਨੂੰ ਕੀ ਹੁੰਦਾ ਗਾ, ਬਾਬਾ ਸ਼੍ਰੀ ਚੰਦ ਜੀ ਮਿਲਣ ਜਾਂਦੇ ਆ, ਤਾਂ ਚਲੇ ਜਾਂਦੇ ਆ। ਤਾਂ ਜਦੋਂ ਜਾਂਦੇ ਆ ਉਹਨਾਂ ਦੇ ਦਰਬਾਰ 'ਚ, ਹਨਾ, ਸ਼੍ਰੀ ਗੁਰੂ ਰਾਮਦਾਸ ਜੀ ਦੇ, ਆਪਣੇ ਬਾਬਾ ਸ਼੍ਰੀ ਚੰਦ ਜੀ, ਤਾਂ ਗੁਰੂ ਰਾਮਦਾਸ ਜੀ ਨੂੰ ਕਹਿੰਦੇ ਆ ਵੀ ਰੱਸਾ ਕਹਿੰਦੇ ਇਹ ਐਡਾ ਵੱਡਾ, ਹਨਾ, ਉਹਨਾਂ ਦੇ ਦਾੜ੍ਹੀ ਬਹੁਤ ਵੱਡੀ ਸੀਗੀ ਗੁਰੂ ਰਾਮਦਾਸ ਜੀ ਦੇ। ਤਾਂ ਉਹਨਾਂ ਨੂੰ ਕਹਿੰਦੇ ਆ ਬਾਬਾ ਸ਼੍ਰੀ ਚੰਦ ਜੀ ਵੀ ਤੁਸੀਂ ਇੰਨਾ ਵੱਡਾ ਦਾੜਾ ਇਹ ਕਾਹਦੇ ਲਈ ਵਧਾਇਆ ਹੈਗਾ? ਤਾਂ ਜਦੋਂ ਗੁਰੂ ਰਾਮਦਾਸ ਜੀ ਨੇ ਇੰਨੇ ਪਿਆਰ ਨਾਲ, ਮਤਲਬ ਉਹਨਾਂ ਨੂੰ ਇੰਨੇ ਸਤਿਕਾਰ ਨਾਲ ਬਿਠਾਇਆ ਕਿ ਕਿਹਾ ਨਾ ਜੀ, ਤੁਹਾਡੇ ਵਰਗੇ ਸਾਧੂਆਂ ਦੀ ਪੈਰ ਦੀ ਧੂੜ ਝਾੜਨ ਵਾਸਤੇ ਐਡਾ ਵੱਡਾ ਦਾੜਾ। ਤਾਂ ਫਿਰ ਕੀ ਹੋਇਆ, ਬਾਬਾ ਸ਼੍ਰੀ ਚੰਦ ਜੀ ਉੱਥੇ ਇੰਨਾ ਭਾਵੁਕ ਹੋਏ ਨਾ, ਤਾਂ ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਭਾਈ ਜੇਠਾ ਵੀ ਬਹੁਤ ਵੀ ਮਤਲਬ ਬਹੁਤ ਪਹੁੰਚੀ ਹੋਈ ਵੀ ਮਤਲਬ ਗੁਰੂ ਆ। ਤਾਂ ਫਿਰ ਉੱਥੇ ਉਹਨਾਂ ਦੀ ਇੰਨਾ ਵਧੀਆ ਸਮਝੌਤਾ ਹੋਇਆ ਨਾ, ਮਤਲਬ ਇਹ ਇੰਨੀ ਭਾਵੁਕ ਗੱਲ ਸੀ ਜਦੋਂ ਗੁਰੂ ਰਾਮਦਾਸ ਜੀ ਨੇ ਕਿਹਾ ਵੀ ਇਹ ਤੁਹਾਡੇ ਵਰਗੇ ਸਾਧੂਆਂ ਦੀ ਸੇਵਾ ਲਈ ਇਹ ਦਾੜਾ ਰੱਖਿਆ ਗਿਆ ਜੀ। ਤਾਂ ਕੀ ਹੋਇਆ ਫਿਰ, ਬਾਬਾ ਸ਼੍ਰੀ ਚੰਦ ਜੀ ਇੰਨੇ ਕੁ ਭਾਵੁਕ ਹੋ ਕੇ, ਮਤਲਬ ਉਹਨਾਂ ਦੇ ਅੱਖਾਂ 'ਚੋਂ, ਹਨਾ, ਵੀ ਹੰਝੂ ਵਹਿਣ ਲੱਗ ਗਏ ਵੀ ਇੰਨਾ ਵੀ ਕੋਈ ਪਿਆਰਾ ਤੇ ਇੰਨਾ ਵੀ ਕੋਈ ਸਤਿਕਾਰ ਵਾਲਾ ਗੁਰੂ ਹੋ ਸਕਦਾ, ਹਨਾ ਜੀ। ਤੇ ਮਤਲਬ ਇੰਨੀ ਇੰਟਰਸਟਿੰਗ ਇਹ ਗੱਲ ਸੀ ਨਾ ਵੀ ਮਤਲਬ ਸਟੋਰੀ ਟਾਈਪ ਵੀ, ਮਤਲਬ ਸਟੋਰੀ ਨਹੀਂ, ਮੀਨਜ਼ ਇੰਨੀ ਵੀ ਰਿਐਲਿਟੀ ਵਾਲੀ ਗੱਲ ਸੀ ਵੀ ਜਿਵੇਂ ਉਸ ਟਾਈਮ 'ਚ ਆਪਾਂ ਜੇ ਇਹ ਗੱਲ ਸੁਣਨੀ ਹੋਵੇ ਤਾਂ ਬੰਦਾ ਇੰਨਾ ਕੁ ਭਾਵੁਕ ਹੋ ਜਾਂਦਾ ਵੀ ਫਿਰ ਉਹ ਕੀ ਕਰਦੇ ਸੀ, ਫਿਰ ਉਹਨਾਂ ਦਾ ਇੰਨਾ ਵਧੀਆ ਸਮਝੌਤਾ ਹੋ ਗਿਆ ਉੱਥੇ। ਤਾਂ ਫਿਰ ਉੱਥੇ ਫਿਰ ਉਹਨਾਂ ਨੇ ਵੀ, ਬਾਬਾ ਸ਼੍ਰੀ ਚੰਦ ਜੀ ਨੇ ਵੀ ਕਹਿਤਾ ਸੀ ਵੀ ਗੁਰੂ ਰਾਮਦਾਸ ਜੀ, ਹਨਾ, ਬਹੁਤ ਵੀ ਮਤਲਬ ਵਧੀਆ ਗੁਰੂ ਆ, ਵੀ ਬਹੁਤ ਬੈਸਟ ਗੁਰੂ ਆ, ਵੀ ਬਹੁਤ ਗ੍ਰੇਟ ਗੁਰੂ ਆ। ਤਾਂ ਫਿਰ ਇੱਥੇ ਇਹਨਾਂ ਦਾ ਸਮਝੌਤਾ ਹੋ ਗਿਆ ਜੀ। ਅੱਗੇ ਅੱਗੇ ਗੁਰੂ ਜੀ ਉੱਚ ਕੋਟੀ ਦੇ ਕਵੀ ਵੀ ਸਨ। ਕੀ ਸੀਗੇ ਜੀ? ਸ਼੍ਰੀ ਗੁਰੂ ਆਪਣੇ ਰਾਮਦਾਸ ਜੀ ਬਹੁਤ ਉੱਚ ਕੋਟੀ ਦੇ ਕਵੀ ਵੀ ਸੀ, ਕਵੀ ਵੀ ਸੀਗੇ ਆਪਣੇ ਗੁਰੂ, ਬਹੁਤ ਵਧੀਆ ਕਵੀ ਸੀ। ਤਾਂ ਉਹਨਾਂ ਦੇ ਸਮਕਾਲੀ ਬਾਦਸ਼ਾਹ ਸੀਗੇ ਆਪਣੇ ਅਕਬਰ ਜੀ, ਹਨਾ। ਅਕਬਰ ਦਾ ਤੁਹਾਨੂੰ ਮੈਂ ਦੱਸਿਆ ਹੀ ਆ, ਅਕਬਰ ਦਾ ਕੀ ਹੋਇਆ, ਅਕਬਰ ਸੀਗਾ ਜਿਹੜਾ ਬਾਦਸ਼ਾਹ, ਤਾਂ ਉਹਨਾਂ ਦਾ ਸੰਬੰਧ ਗੁਰੂ ਸਾਹਿਬ ਨਾਲ ਬਹੁਤ ਵਧੀਆ ਸੀ। ਜਿਵੇਂ ਆਪਣੇ ਗੁਰੂ ਅਮਰਦਾਸ ਜੀ ਨੂੰ ਉਹ ਮਿਲਣ ਆਏ ਸੀਗੇ, ਇਸੇ ਤਰ੍ਹਾਂ ਹੀ ਆਪਣੇ, ਹਨਾ, ਗੁਰੂ ਰਾਮਦਾਸ ਜੀ ਨੂੰ ਵੀ ਉਹ ਮਿਲਣ ਆਉਂਦੇ ਆ। ਚਲੋ ਅੱਗੇ ਆਪਾਂ ਪੜ੍ਹਦੇ ਹਾਂ। ਅਕਬਰ ਅਤੇ ਗੁਰੂ ਰਾਮਦਾਸ ਜੀ ਦੀ ਮੁਲਾਕਾਤ ਲਾਹੌਰ ਵਿੱਚ ਹੋਈ। ਆ ਵੀ ਮੈਂ ਤੁਹਾਨੂੰ ਦੱਸ ਕੇ ਹਟਿਆ ਨਾ ਵੀ ਕੀ ਹੋਇਆ ਫਿਰ, ਅਕਬਰ ਦੀ ਤੇ ਸ੍ਰੀ ਗੁਰੂ ਰਾਮਦਾਸ ਜੀ ਦੀ ਮੁਲਾਕਾਤ ਕਿੱਥੇ ਹੋਈ ਸੀ? ਆਪਣੀ ਲਾਹੌਰ ਵਿੱਚ। ਤੇ ਅਕਬਰ ਨੇ ਗੁਰੂ ਜੀ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ 500 ਵਿੱਘਾ ਜ਼ਮੀਨ ਦਾ ਦਾਨ ਕਰ ਦਿੱਤਾ ਸੀ। ਤਾਂ ਅਕਬਰ ਬਾਦਸ਼ਾਹ ਨੇ ਕੀ ਹੋਇਆ ਜੀ, ਗੁਰੂ ਨੇ ਜਦੋਂ ਉਹਨਾਂ ਨੂੰ ਗੱਲਾਂ ਦੱਸੀਆਂ, ਵਿਚਾਰ ਦੱਸੇ ਆਪਣੇ, ਵੀ ਉਹਨਾਂ ਨੇ, ਅਕਬਰ ਨੇ ਕਿਹਾ ਵੀ ਇੰਨੇ ਵਧੀਆ ਵਿਚਾਰਾਂ ਵਾਲਾ ਗੁਰੂ, ਤਾਂ ਵੀ ਅਕਬਰ ਵੀ ਉਹਨਾਂ ਨੂੰ ਗੁਰੂ ਮੰਨਣ ਲੱਗ ਗਿਆ ਸੀ। ਤਾਂ ਫਿਰ ਕੀ ਕੀਤਾ ਸੀ ਉਹਨਾਂ ਨੇ, 500 ਵਿੱਘਾ ਜਿਹੜਾ ਜ਼ਮੀਨ ਦਾ ਸੀ ਦਾਨ ਦੇਤਾ ਸੀਗਾ। ਚਲੋ ਅੱਗੇ ਅੱਗੇ ਵਿਸ਼ੇਸ਼ ਚੇਲੇ, ਠੀਕ ਆ, ਉਹਨਾਂ ਦਾ ਵਿਸ਼ੇਸ਼ ਚੇਲੇ ਕੌਣ ਸੀ? ਭਾਈ ਗੁਰਦਾਸ ਜੀ। ਤੇ ਜਿਹੜੇ ਅੱਗੇ ਬਹੁਤ ਹੀ ਆਪਣੇ ਮਹਾਨ ਕਵੀ ਬਣੇ ਸੀਗੇ, ਬਹੁਤ ਵਧੀਆ ਕਵੀ ਬਣੇ ਸੀਗੇ ਭਾਈ ਗੁਰਦਾਸ ਜੀ। ਤਾਂ ਭਾਈ ਗੁਰਦਾਸ ਜੀ ਪਹਿਲਾਂ ਉਹਨਾਂ ਦੇ ਚੇਲੇ ਸੀ, ਠੀਕ ਆ। ਅੱਗੇ ਉਹਨਾਂ ਦੀਆਂ ਰਚਨਾਵਾਂ ਬੇਟਾ, ਠੀਕ ਆ, 30 ਵੱਖ-ਵੱਖ ਰਾਗਾਂ ਵਿੱਚ 338 ਸ਼ਬਦ, ਚਾਰ ਲਾਵਾਂ, ਘੋੜੀਆਂ, ਗੁਰੂ ਦੀ ਵਾਰ।
ਇਹ ਸਨ ਜੀ ਉਹਨਾਂ ਦੀਆਂ ਰਚਨਾਵਾਂ। ਤਾਂ ਅੱਗੇ ਮਸੰਦ ਪ੍ਰਥਾ ਸ਼ੁਰੂ ਕੀਤੀ ਸੀ ਗੁਰੂ ਸਾਹਿਬ ਜੀ ਨੇ, ਮਸੰਦ ਪ੍ਰਥਾ ਸ਼ੁਰੂ ਕੀਤੀ ਸੀਗੀ। ਤੇ ਅੱਗੇ ਆਪਣਾ ਉਹਨਾਂ ਦਾ ਉੱਤਰਾਧਿਕਾਰੀ ਕੌਣ ਬਣਿਆ ਸੀ? ਸ਼੍ਰੀ ਗੁਰੂ ਅਰਜਨ ਦੇਵ ਜੀ, ਜੋ ਕਿ ਸੀ ਸਭ ਤੋਂ ਛੋਟੇ ਪੁੱਤਰ ਸਨ। ਤਾਂ ਗੁਰੂ ਸਾਹਿਬ ਜੀ ਦੇ ਹਨਾ ਅੱਗੇ ਜਿਹੜੇ ਉੱਤਰਾਧਿਕਾਰੀ ਬਣੇ ਸੀ, ਉਹ ਸ਼੍ਰੀ ਗੁਰੂ ਅਰਜਨ ਦੇਵ ਜੀ ਬਣੇ ਸੀ, ਜਿਹੜੇ ਸਭ ਤੋਂ ਛੋਟੇ ਪੁੱਤਰ ਸੀ। ਉਹ ਕਿਹਨਾਂ ਦੇ ਪੁੱਤਰ ਸੀ? ਸ਼੍ਰੀ ਗੁਰੂ ਰਾਮਦਾਸ ਜੀ ਦੇ। ਠੀਕ ਹੈ ਬੱਚੇ, ਚਲੋ ਅੱਗੇ। ਅੱਗੇ ਕੀ ਹੈ? ਜੋਤੂ ਜੋਤ ਸਮਾ ਗਏ ਸੀ ਉਹ। ਫਿਰ ਕੀ ਹੋਇਆ ਸੀਗਾ? ਉਹ ਅੰਮ੍ਰਿਤਸਰ ਤੋਂ ਸ਼ਿਫਟ ਹੋ ਗਏ ਸੀਗੇ ਆਪਣੇ, ਕਿੱਥੇ ਆ ਗਏ ਸੀ? ਗੋਬਿੰਦਵਾਲ ਸਾਹਿਬ। ਤਾਂ ਇੱਥੇ ਉਹ ਕੀ ਹੋ ਗਏ ਸੀ? ਜੋਤੀ ਜੋਤ ਸਮਾ ਗਏ ਸੀ ਸਤੰਬਰ 1581 ਦੇ ਵਿੱਚ। ਰਾਜੇ, ਅੱਜ ਦਾ ਕੰਟੈਂਟ ਤੁਹਾਨੂੰ ਕਿੱਦਾਂ ਲੱਗਿਆ ਹਨਾ, ਤਾਂ ਸਾਨੂੰ ਦੱਸਿਓ। ਅੱਜ ਆਪਣੇ ਚੌਥੇ ਗੁਰੂ ਰਾਮਦਾਸ ਜੀ ਸੀ, ਤਾਂ ਅੱਗੇ ਆਪਾਂ ਪੰਜਵੇਂ ਗੁਰੂ ਕਰਾਂਗੇ ਜੀ। ਆਪਣੇ ਪੰਜਵੇਂ ਗੁਰੂ ਬਾਰੇ ਕੱਲ੍ਹ ਨੂੰ ਡਿਟੇਲ ਚ ਪੜਾਂਗੇ ਜੀ ਸਾਰਾ ਕੁਝ, ਜਿਵੇਂ ਆਪਾਂ ਸ਼੍ਰੀ ਗੁਰੂ ਰਾਮਦਾਸ ਜੀ ਦਾ ਅੱਜ ਪੂਰਾ ਡਿਟੇਲ ਚ ਪੜਿਆ। ਤਾਂ ਬੇਟੇ, ਤੁਹਾਨੂੰ ਜੇ ਵੀਡੀਓ ਵਧੀਆ ਲੱਗੀ ਹੈ ਨਾ, ਵੀਡੀਓ ਨੂੰ ਹਨਾ ਪੂਰਾ ਸ਼ੇਅਰ ਕਰੋ। ਕੱਲ੍ਹ ਵਾਲੀ ਵੀਡੀਓ ਵੀ ਤੁਸੀਂ ਇੰਨੀ ਸ਼ੇਅਰ ਨਹੀਂ ਕੀਤੀ, ਕਿਉਂਕਿ ਇਹ ਵੀਡੀਓ ਚੈਨਲ ਲਾਈਵ ਨਾਲ ਵੀ ਸਾਡਾ ਵੱਧ ਜ਼ੋਰ ਲੱਗਦਾ ਬਣਾਉਣ ਤੇ। ਤੇ ਐਂ ਆ ਵੀ ਕੱਲੀ ਕੱਲੀ ਗੁਰੂ ਬਾਰੇ ਚੀਜ਼ ਜਾਣਨੀ ਹੈ ਨਾ, ਤਾਂ ਸਮਝਾਉਣੀ, ਜਿਵੇਂ ਬਾਕੀ ਆਪਾਂ ਡਿਟੇਲ ਚ ਇੰਨਾ ਸਮਝਾਇਆ ਹੈਗਾ ਹਨਾ, ਤੁਸੀਂ ਐਂ ਚੰਗੀ ਤਰ੍ਹਾਂ ਹੀ ਨੋਟ ਕਰਨਾ ਹੈਗਾ। ਤੇ ਐਗਜ਼ਾਮ ਦੇ ਵਿੱਚ ਵੀ ਐਵੇਂ ਦੇ ਸਿੱਧੇ ਕੁਐਸਚਨ ਹੀ ਪੁੱਛੇ ਜਾਂਦੇ, ਜਿਵੇਂ ਗੁਰੂ ਦੀਆਂ ਰਚਨਾਵਾਂ ਹਨਾ, ਤਾਂ ਜਾਂ ਇਵੇਂ ਦੀਆਂ ਕੁਝ ਵੀ ਹਨਾ ਚੀਜ਼ਾਂ ਪੁੱਛ ਲੈਂਦੇ ਐਗਜ਼ਾਮ 'ਚ ਸਿੱਧੀਆਂ ਸਿੱਧੀਆਂ। ਤਾਂ ਬੇਟਾ, ਤੁਸੀਂ ਇਹ ਚੀਜ਼ਾਂ ਦਾ ਧਿਆਨ ਰੱਖਣਾ ਗਾ ਚੰਗੀ ਤਰ੍ਹਾਂ। ਤਾਂ ਪਲੀਜ਼ ਵੀਡੀਓ ਨੂੰ ਤੁਸੀਂ ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਚੈਨਲ ਨੂੰ ਕਰਨਾ ਜੀ। ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰਨੀ ਹੈ ਪੁੱਤਰ, ਠੀਕ ਆ? ਬਹੁਤ ਮਿਹਨਤ ਨਾਲ ਆਪਾਂ ਕੰਟੈਂਟ ਤਿਆਰ ਕੀਤਾ ਬੇਟਾ। Thank you ਤੁਹਾਡਾ ਸਾਡੇ ਨਾਲ ਜੁੜਨ ਲਈ।